ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਵੇਂ ਕਿ ਚੋਣਾਂ ਦਾ ਮਾਹੌਲ ਪੂਰਾ ਸਿਖਰ ਤੇ ਆ, ਪੰਜਾਬ ਵਿੱਚ ਕੱਲ੍ਹ ਦੇ ਦਿਨ ਚੋਣਾਂ ਹੋਣ ਜਾ ਰਹੀਆਂ, ਪਰ ਜਿਹੜਾ ਇਹ ਮਾਮਲਾ ਵਾ, ਜਿਹੜਾ ਕਿ ਪੀਲੀਭੀਤ ਜ਼ਿਲ੍ਹੇ ਦੇ ਅੰਦਰ ਪਾਪਰੀਆ ਜਿਹੜੀ ਤਹਿਸੀਲ ਹੈ, ਉੱਥੇ ਇੱਕ ਗ੍ਰੰਥੀ ਸਿੰਘ ਦੀ 13 ਸਾਲ ਦੀ ਬੱਚੀ ਨੂੰ ਚੁੱਕ ਕੇ ਜਬਰ ਜਨਾਹ ਕੀਤਾ ਗਿਆ। ਇਹ ਜਿਹੜੀ ਖਬਰ ਹੈ, ਇਹ ਕਾਫੀ ਦਿਲ ਤੇ ਸੱਟ ਮਾਰਨ ਵਾਲੀ ਆ, ਖਾਸ ਤੌਰ ਤੇ ਉਦੋਂ ਜਦੋਂ ਕਿ ਅਦਿੱਤਿਆ ਯੋਗੀਨਾਥ ਇਹ ਗੱਲ ਕਹਿਣ ਕਿ ਅਸੀਂ ਯੂਪੀ ਦੇ ਵਿੱਚੋਂ ਜਿਹੜਾ ਕ੍ਰਾਈਮ ਖਤਮ ਕਰ ਦਿੱਤਾ ਗਾ ਤੇ ਔਰਤ ਜਿਹੜੀ ਆ ਉਹ ਬੜੀ ਮਹਿਫੂਜ਼ ਆ। ਇਸ ਗੱਲ ਤੋਂ ਬਾਅਦ ਇਹ ਘਟਨਾ ਵਾਪਰੀ ਨੂੰ ਕਾਫੀ ਦੇਰ ਹੋ ਗਈ ਆ ਤੇ ਹਾਲੇ ਕਿਉਂਕਿ ਜਿਹੜੀ ਬਿਆਨ ਆਏ ਨੇ, ਉਸ ਲੜਕੀ ਦੇ ਬਿਆਨਾਂ ਤੇ ਪੁਲਿਸ ਜਿਹੜੀ ਆ ਉਹ ਕਾਰਵਾਈ ਨਹੀਂ ਕਰ ਰਹੀ, ਉਹਨਾਂ ਨੂੰ ਬਚਾ ਰਹੀ ਆ। ਸੋ ਇਹ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਦਰਦਨਾਕ ਹੈ ਤੇ ਸਿੱਖ ਆਵਾਮ ਦੇ ਅੰਦਰ ਬਹੁਤ ਵੱਡਾ ਰੋਸ ਹੈ। ਕੱਲ੍ਹ ਦੀ ਇੱਕ ਵੀਡੀਓ ਜਿਹੜੀ ਕਿ ਯੂਪੀ ਤੋਂ, ਪੀਲੀਭੀਤ ਤੋਂ ਆਈ ਹੈ, ਉਹਨੇ ਸਿੱਖਾਂ ਦੇ ਮਨਾਂ ਤੇ ਬੜਾ ਡੂੰਘਾ ਅਸਰ ਕੀਤਾ। ਇਸ ਦੇ ਨਾਲ ਸੰਬੰਧ ਰੱਖਦਿਆਂ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਜੀ ਨੇ ਇੱਕ ਅਲਟੀਮੇਟਮ ਵੀ ਜਾਰੀ ਕੀਤਾ ਯੂਪੀ ਦੀ ਸਰਕਾਰ ਨੂੰ ਤੇ ਇਸ ਗੱਲ ਨੂੰ ਫਿੱਟੇ ਲਾਹਨਤ ਵੀ ਕੀਤੀ ਆ ਕਿ ਜਿਹੜਾ ਕੁਛ ਉਹ ਕਹਿ ਰਹੇ ਨੇ ਉਹ ਗੱਲ ਜਿਹੜੀ ਆ ਦਿਖਾਈ ਨਹੀਂ ਦੇ ਰਹੀ। ਸੋ ਸਿੱਖ ਜਿਹੜੇ ਕਿ ਇਸ ਗੱਲ ਲਈ ਜਾਣੇ ਜਾਂਦੇ ਆ, ਔਰਤ ਭਾਵੇਂ ਕਿਸੇ ਜਾਤ ਦੀ ਵੀ ਹੋਵੇ, ਮਾਨਵਤਾ ਦੇ ਅਧਿਕਾਰਾਂ ਦੇ ਤਹਿਤ ਉਸ ਦੀ ਕਦਰ ਤੇ ਸਤਿਕਾਰ ਕਰਨਾ ਹਰ ਸਿੱਖ ਦਾ ਤੇ ਹਰ ਬਸ਼ਰ ਦਾ ਫਰਜ਼ ਆ। ਸੋ ਇਸ ਗੱਲ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਿੰਘ ਸਾਹਿਬ ਦੇ ਇਸ ਫੈਸਲੇ ਦੀ ਸ਼ਲਾਘਾ ਵੀ ਕੀਤੀ ਆ ਤੇ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਸਾਡੇ ਉੱਥੇ ਮਿਸ਼ਨ ਦੇ ਪ੍ਰਬੰਧਕ ਨੇ ਕਾਸ਼ੀਪੁਰ ਤੋਂ, ਉਹਨਾਂ ਨੂੰ ਵੀ ਉੱਥੇ ਭੇਜ ਦਿੱਤਾ ਗਿਆ ਵਾ। ਉਹ ਉੱਥੇ ਪਹੁੰਚ ਕੇ ਸਾਰੀ ਰਿਪੋਰਟ ਵੀ ਲੈ ਰਹੇ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਇਸ ਗੱਲ ਤੇ ਬੜੇ ਸਖਤ ਤਰੀਕੇ ਨਾਲ ਜਿਹੜੀ ਯੂਪੀ ਦੀ ਸਰਕਾਰ ਨੂੰ ਇਸ ਗੱਲ ਦਾ ਜਿਹੜਾ ਸਵਾਲ ਵੀ ਚੁੱਕਣਗੇ ਤੇ ਜੇ ਇਸ ਗੱਲ ਤੇ ਕੋਈ ਕਾਰਵਾਈ ਨਾ ਹੋਈ ਤਾਂ ਜਿਹੜਾ ਸਿੱਖ ਆਵਾਮ, ਸਿੱਖ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਜੋ ਉਹਨਾਂ ਨੇ ਹੁਕਮ ਲਾਇਆ ਵਾ, ਉਸ ਦੇ ਤਹਿਤ ਵੱਡੀ ਲੜਾਈ ਲੜਾਂਗੇ, ਹੱਕ ਦੀ ਗੱਲ ਕਰਾਂਗੇ ਤੇ ਦੋਸ਼ੀਆਂ ਨੂੰ ਜਿਹੜੀਆਂ ਸਜ਼ਾਵਾਂ ਦਿੱਤੀਆਂ ਜਾਣਗੀਆਂ, ਕਿਉਂਕਿ ਇਹ ਲੋਕ ਜਿਹੜੇ ਆ ਇਹ ਸਮਾਜ ਦੇ ਲਈ ਬਹੁਤ ਮਾੜੇ ਲੋਕ ਆ। ਇਹਨਾਂ ਨੂੰ ਸਜ਼ਾ ਦੇਣੀ ਜਿਹੜੀ ਆ ਇਹ ਸਿੱਖ ਆਵਾਮ ਚੰਗੀ ਤਰ੍ਹਾਂ ਜਾਣਦਾ।